ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਮੇਰੇ ਭੈਣ ਭਰਾ ਕਿਵੇਂ ਹੋ ਜੀ? ਅੱਜ ਥੋੜ੍ਹੀਆਂ ਜਿਹੀਆਂ ਹੋਰ ਕੰਮ ਦੀਆਂ ਗੱਲਾਂ। ਪਹਿਲੀ, ਦੂਸਰਿਆਂ ਦੀ ਜ਼ਿੰਦਗੀ ਵਿੱਚ ਆਪਣੀ ਜਗ੍ਹਾ ਲੱਭਣੀ ਬੰਦ ਕਰ ਦਿਓ, ਜ਼ਿਆਦਾ ਖੁਸ਼ ਰਹੋਗੇ। ਦੂਸਰੀ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੋਕ ਇੱਜ਼ਤ ਘੱਟ ਅਤੇ ਧੋਖਾ ਜ਼ਿਆਦਾ ਦਿੰਦੇ ਹਨ। ਤੀਸਰੀ, ਕੋਈ ਕਿਸੇ ਦਾ ਨਹੀਂ ਹੁੰਦਾ, ਇਹ ਹਕੀਕਤ ਬੁਰੇ ਸਮੇਂ ਵਿੱਚ ਹੀ ਸਮਝ ਆਉਂਦੀ ਹੈ। ਚੌਥੀ, ਗੁਲਾਮੀ ਕਿਸੇ ਦੀ ਵੀ ਚੰਗੀ ਨਹੀਂ ਹੁੰਦੀ, ਨਾ ਹੀ ਗੈਰਾਂ ਦੀ ਅਤੇ ਨਾ ਹੀ ਆਪਣਿਆਂ ਦੀ। ਪੰਜਵੀਂ, ਜੇਕਰ ਤੁਸੀਂ ਕਿਸੇ ਵੀ ਵਿਅਕਤੀ ਨੂੰ ਜ਼ਿਆਦਾ ਸੁਧਾਰਨਾ ਚਾਹੋਗੇ ਤਾਂ ਉਹ ਤੁਹਾਡਾ ਹੀ ਦੁਸ਼ਮਣ ਬਣ ਜਾਵੇਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਕੀਮਤੀ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ।